ਤੁਸੀਂ ਦੇਖੋ, ਕਿਸੇ ਨੇ ਵਿਆਹ ਜਾਣਾ ਹੋਵੇ, ਮੈਂ ਤੁਹਾਨੂੰ ਤਰੀਕਾ ਸਮਝਾਉਣ ਦੀ ਕੋਸ਼ਿਸ਼ ਕਰ ਰਹੀ, ਅਗਰ ਕਿਸੇ ਦੀ ਪਕੜ ਚ ਆ ਜਾਵੇ। ਜਦੋਂ ਕਿਸੇ ਨੇ ਵਿਆਹ ਜਾਣਾ ਹੋਵੇ, ਉਹ ਦੋ ਤਿੰਨ ਚਾਰ ਦਿਨ ਪਹਿਲਾਂ ਹੀ ਆਪਣੀ ਲੁੱਕ ਆਪਣੀਆਂ ਅੱਖਾਂ 'ਚ ਕ੍ਰੀਏਟ ਕਰਨਾ ਸ਼ੁਰੂ ਕਰ ਦਿੰਦਾ ਆ ਕਿ ਮੈਂ ਮੈਂ ਪੈਂਟ ਕੋਟ 'ਚ ਇਦਾਂ ਦਾ ਲੱਗਣਾ ਆ, ਮੈਂ ਇਦਾਂ ਦੇ ਰੰਗ ਦਾ ਪੈਂਟ ਕੋਟ ਪਾਉਣਾ, ਇਦਾਂ ਦੀ ਕਮੀਜ਼ ਪਾਉਣੀ, ਇਦਾਂ ਦੇ ਬੂਟ ਪਾਉਣੇ। ਉਹਨੇ ਆਪਣੀ ਇੱਕ ਫੋਟੋ ਜਿਹੜੀ ਖਿੱਚੀ ਵੀ ਨਹੀਂ ਆ, ਜਿਹੜੀ ਬਣੀ ਵੀ ਨਹੀਂ ਆ, ਉਹਨੇ ਇੱਕ ਫੋਟੋ ਆਪਣੇ ਦਿਮਾਗ 'ਚ ਤਿਆਰ ਕਰ ਲਈ। ਇਸੇ ਤਰ੍ਹਾਂ ਭੈਣਾਂ ਨੇ ਕਿ ਮੈਂ ਟਿੱਕਾ ਲਾਉਣਾ, ਮੈਂ ਸਾੜੀ ਲਾਉਣੀ, ਲਹਿੰਗਾ ਪਾਉਣਾ, ਕੁਝ ਵੀ, ਉਹਨਾਂ ਨੇ ਇੱਕ ਸੀਨ ਕ੍ਰੀਏਟ ਕਰ ਲਿਆ। ਔਰ ਜਿਸ ਦਿਨ ਉਹ ਤਿਆਰ ਹੋਏ, ਕਿੱਦਾਂ ਤਿਆਰ ਹੋਏ? ਜਿੱਦਾਂ ਦਾ ਉਹਨਾਂ ਨੇ ਆਪਣੇ ਜ਼ਿਹਨ 'ਚ ਤਿਆਰ ਕੀਤਾ, ਦਿਮਾਗ ਵਿੱਚ ਜਿੱਦਾਂ ਦੀ ਤਿਆਰੀ ਕੀਤੀ, ਉਦਾਂ ਦੇ ਉਹ ਨਜ਼ਰ ਆ ਗਏ। ਇਸੇ ਤਰ੍ਹਾਂ ਤੁਸੀਂ ਆਪਣੇ ਅੰਦਰ, ਤੁਸੀਂ ਆਪਣੇ ਆਪ ਨੂੰ ਠੁਕਰਾਏ ਹੋਏ ਦਰਸ਼ਨ ਵਿੱਚ ਨਾ ਦੇਖੋ। ਜਦੋਂ ਯੂਸਫ ਖੂਹ ਦੇ ਵਿੱਚ ਸੀਗਾ ਤਾਂ ਯੂਸਫ ਦੀ ਮੈਨੀਫੈਸਟੇਸ਼ਨ ਸਿਰਫ ਖੂਹ ਦੇ ਵਿੱਚ ਬੈਠੇ ਰਹਿਣ ਦੀ ਨਹੀਂ ਸੀ। ਯੂਸਫ ਦੇ ਅੰਦਰ ਮੈਨੀਫੈਸਟੇਸ਼ਨ ਸੀ ਕਿ ਉਹਨੇ ਦੇਖਿਆ ਕਿੰਨੇ ਤਾਰਿਆਂ ਨੂੰ ਝੁਕਦਿਆਂ ਹੋਇਆ ਉਹਦੇ ਅੱਗੇ, ਉਹਨੂੰ ਉੱਚਾ ਹੁੰਦਾ ਹੋਇਆ ਉਹਨੇ ਸੁਪਨੇ ਦੇ ਵਿੱਚ ਦੇਖਿਆ ਔਰ ਉਹਦਾ ਧਿਆਨ ਉਸ ਥਾਂ ਤੇ ਲੱਗਿਆ, ਭਾਵੇਂ ਮੈਂ ਖੂਹ ਦੇ ਵਿੱਚ ਹਾਂ, ਫਿਰ ਵੀ ਪਰਮੇਸ਼ਵਰ ਨੇ ਜਿਹੜਾ ਦਰਸ਼ਨ ਮੈਨੂੰ ਦਿੱਤਾ, ਖੁਦਾ ਉਹਨੂੰ ਪੂਰਾ ਕਰੇਗਾ। ਜਦੋਂ ਜੇਲ੍ਹ ਵਿੱਚ ਵੀ ਸੀ, ਤਦ ਵੀ ਉਹ ਜੇਲ੍ਹ ਦੇ ਵਿੱਚ ਉਦਾਸ ਨਹੀਂ ਸੀ। ਉਹਨੇ ਆਪਣਾ ਦਰਸ਼ਨ ਜੋ ਪਰਮੇਸ਼ਵਰ ਨੇ ਉਹਨੂੰ ਦਿਖਾਇਆ ਸੀਗਾ, ਉਸ ਦਰਸ਼ਨ ਨੂੰ ਛੱਡਿਆ ਨਹੀਂ, ਉਹ ਉਸ ਦਰਸ਼ਨ ਦੇ ਉੱਤੇ ਮੈਨੀਫੈਸਟ ਕਰਦਾ ਸੀਗਾ। ਅੱਜ ਸੱਚਮੁੱਚ ਪਰਮੇਸ਼ਵਰ ਨੇ ਉਹਨੂੰ ਜੇਲ੍ਹ ਵਿੱਚੋਂ ਵੀ ਕੱਢਿਆ, ਪਰਮੇਸ਼ਵਰ ਨੇ ਉਹਨੂੰ ਪਤਵੰਤਿਆਂ ਨਾਲ ਬਿਠਾ ਲਿਆ। ਔਰ ਵਚਨ ਦੇ ਵਿੱਚ ਲਿਖਿਆ, ਰਾਜੇ ਨੇ ਆਪਣੇ ਤੋਂ ਬਾਅਦ ਦੂਜਾ ਅਧਿਕਾਰੀ ਯੂਸਫ ਨੂੰ ਠਹਿਰਾਇਆ। ਹਾਲੇਲੂਇਆ। ਕਿਉਂ? ਕਿਉਂਕਿ ਉਹਨੇ ਉਹ ਦਰਸ਼ਨ ਛੱਡਿਆ ਨਹੀਂ। ਤੁਸੀਂ ਵੀ ਉਹ ਦਰਸ਼ਨ ਜੋ ਬਾਈਬਲ ਨੇ ਤੁਹਾਨੂੰ ਦਿਖਾਇਆ ਆ ਕਿ ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ, ਪਰ ਮੇਰੇ ਚਾਹਣ ਵਾਲਿਆਂ ਨੂੰ ਚੰਗੀ ਚੀਜ਼ ਦੀ ਥੋੜ ਨਹੀਂ ਹੋਊਗੀ। ਤੁਸੀਂ ਇਸ ਦਰਸ਼ਨ ਨੂੰ ਛੱਡਣਾ ਨਹੀਂ, ਫੜ ਕੇ ਰੱਖਣਾ ਆ। ਵਚਨ 'ਚ ਲਿਖਿਆ, ਸਾਰੇ ਦਸਵੰਧ ਮੇਰੇ ਮੋਦੀ ਖਾਨੇ ਵਿੱਚ ਲਿਆਓ, ਮੈਂ ਤੁਹਾਡੇ ਲਈ ਅਸਮਾਨੀ ਦਰਵਾਜ਼ੇ ਖੋਲ ਦਿਆਂਗਾ, ਝਰੋਖੇ ਖੋਲ ਦਿਆਂਗਾ, ਬਰਕਤ ਨੂੰ ਵਰ੍ਹਾ ਦਿਆਂਗਾ। ਤੁਸੀਂ ਇਸ ਦਰਸ਼ਨ ਨੂੰ, ਇਸ ਵਿਧੀ ਨੂੰ ਛੱਡਣਾ ਨਹੀਂ, ਤੁਸੀਂ ਇਸ ਵਿਧੀ ਨੂੰ ਪੂਰੀ ਕਰਨਾ। ਇਸ ਤਰੀਕੇ ਨਾਲ ਕਿ ਖੁਦਾ ਆਪਣੇ ਵਾਅਦੇ ਨੂੰ ਪੂਰਾ ਕਰੇ। ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਤੂੰ ਸਵੇਰ ਨੂੰ ਵੀ ਬੀਜ ਤੇ ਸ਼ਾਮਾਂ ਨੂੰ ਵੀ ਬੀਜ। ਕਹਿੰਦਾ ਕੀ ਪਤਾ ਕਿਹੜਾ ਉੱਗ ਪਵੇ। ਆਪਣੀ ਰੋਟੀ ਪਾਣੀਆਂ ਉੱਤੇ ਸਿੱਟ ਦੇ। ਮਤਲਬ ਜਦੋਂ ਵੀ ਚਾਂਸ ਮਿਲਦਾ ਆ, ਤੁਸੀਂ ਮੈਨੀਫੈਸਟ ਵੀ ਕਰਨਾ ਆ, ਉਸ ਦਰਸ਼ਨ ਨੂੰ ਵੀ ਦੇਖਣਾ ਆ। ਜਦੋਂ ਮੌਕਾ ਮਿਲਦਾ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਬੋਲਣਾ ਵੀ ਆ, ਸਵੇਰ ਨੂੰ ਵੀ, ਸ਼ਾਮ ਨੂੰ ਵੀ, ਦੋਨੋਂ ਟਾਈਮ ਦੁਹਰਾਉਂਦੇ ਰਹਿਣਾ ਆ। ਔਰ ਜਦ ਕਦੇ ਵੀ ਮੌਕਾ ਮਿਲੇ ਆਪਣੀ ਰੋਟੀ ਪਾਣੀਆਂ ਤੇ ਸੁੱਟਣੀ ਆ। ਮਤਲਬ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਆ ਉਹਨੂੰ ਤੁਸੀਂ ਖਿਲਾਰਨਾ ਆ, ਦੂਜਿਆਂ ਦੇ ਵਿੱਚ ਵੰਡਣਾ ਆ ਔਰ ਬੀਜਦੇ ਰਹਿਣਾ ਆ, ਕਿਉਂਕਿ ਬੀਜਣ ਦਾ ਸਿਧਾਂਤ ਕੀ ਆ? ਜਿਹੜਾ ਬੀਜਦਾ ਆ ਉਹ ਵੱਢਣ ਦਾ ਹੱਕਦਾਰ ਆ। Hallelujah, hallelujah. ਤਾਂ ਇਸ ਲਈ ਆਪਾਂ ਜਿਹੜਾ ਸਕੂਲ ਆਪਾਂ ਨੂੰ ਪਰਮੇਸ਼ਵਰ ਨੇ ਦਿੱਤਾ ਆ, ਆਪਾਂ ਇਹਨੂੰ ਬਿਊਟੀਫੁਲ ਨਹੀਂ, ਮੋਸਟ ਬਿਊਟੀਫੁਲ ਬਣਾਉਣਾ ਆ। ਹਾਲੇਲੂਇਆ। ਕਿੰਨਾ ਸੋਹਣਾ ਬਣਾਉਣਾ? ਬਹੁਤ ਸੋਹਣਾ, ਸਿਰਫ ਸੁੰਦਰ ਨਹੀਂ, ਬਹੁਤ ਸੁੰਦਰ ਬਣਾਉਣਾ ਆ। ਪੱਖਿਆਂ ਹੇਠਾਂ ਵੀ ਰੁਮਾਲ ਨਾ ਹਿਲਾਉਣਾ ਪਵੇ, ਆਪਾਂ ਏਸੀ ਵਿੱਚ ਬਹਿਣਾ ਇਸੇ ਹੀ ਸਕੂਲ ਦੇ ਵਿੱਚ। Hallelujah, hallelujah. ਹੁਣ ਬਹੁਤ ਲੌਂਗ ਟਾਈਮ ਤੱਕ ਆਪਾਂ ਸਿਰਫ ਦਰੀਆਂ ਤੇ ਬੈਠ ਕੇ ਸੈਟੀਸਫਾਈਡ ਨਹੀਂ ਹੋਇਆ ਹੋਣਾ, ਆਪਾਂ ਸਿਨੇਮੇ ਨਾਲੋਂ ਵਧੀਆ ਕੁਰਸੀਆਂ ਦੇ ਉੱਤੇ ਚਰਚ ਵਿੱਚ ਬੈਠ ਕੇ ਪਰਮੇਸ਼ਵਰ ਦਾ ਵਚਨ ਸੁਣਨਾ ਆ। ਹਾਲੇਲੂਇਆ। ਕਿਉਂਕਿ ਸਿਨੇਮੇ ਵਾਲੀਆਂ ਕੁਰਸੀਆਂ ਤੇ ਬਹਿ ਕੇ ਜੀਵਨ ਨਹੀਂ ਬਦਲਦਾ, ਪਰ ਚਰਚ ਵਿੱਚ ਬੈਠ ਕੇ ਜਦੋਂ ਵਚਨ ਸੁਣਦੇ ਆ ਨਾ, ਤਾਂ ਜੀਵਨ ਸਿਰ ਤੋਂ ਪੈਰਾਂ ਤੱਕ, ਸ਼ੁਰੂ ਤੋਂ ਅਖੀਰ ਤੱਕ ਬਦਲ ਜਾਂਦਾ ਆ। Hallelujah, hallelujah. ਔਰ ਅੱਜ ਤੋਂ ਆਪਣਾ ਅਸੂਲ ਬਣਾਓ ਕਿ ਮੈਂ ਇੱਕ ਵੀ ਗਲਤ ਕੰਮ ਆਪਣੇ ਸਕੂਲ ਵਿੱਚ ਨਾ ਕਰਾਂਗਾ, ਨਾ ਹੋਣ ਦਿਆਂਗਾ। ਹਾਲੇਲੂਇਆ। ਜਦੋਂ ਮੰਨ ਲਓ ਕਿ ਮੇਰੇ ਬੱਚੇ ਨੇ ਚਿਪਸ ਖਾਦੇ ਤੇ ਉਹਨੇ ਕਿਹਾ, ਮਤਲਬ ਮੇਰੀ ਸ਼ੁਰੂ ਤੋਂ ਆਦਤ ਸੀ, ਨਿਆਣਿਆਂ ਨੇ ਟੌਫੀ ਖਾਣੀ, ਕਾਗਜ਼ ਪਰਸ ਦੇ ਵਿੱਚ ਪਾ ਲੈਣਾ, ਕੇਲਾ ਖਾਦਾ ਤੇ ਛਿੱਲ ਪਰਸ ਵਿੱਚ ਪਾ ਲੈਣੀ, ਘਰੇ ਆਣ ਕੇ ਡਸਟਬਿਨ 'ਚ ਕੱਢ ਕੇ ਪਾਉਣਾ। ਮੈਨੂੰ ਇਦਾਂ ਲੱਗਦਾ ਕਿ ਜੇ ਮੈਂ ਸਫਾਈ ਰੱਖੂੰਗੀ ਤੇ ਮੇਰੇ ਹਿੱਸੇ ਦਾ ਮੇਰਾ ਦੇਸ਼ ਸਾਫ਼ ਰਹੂਗਾ, ਮੇਰੇ ਹਿੱਸੇ ਦਾ ਮੇਰਾ ਏਰੀਆ ਜਿਹੜਾ ਉਹ ਕਲੀਨ ਰਹੂਗਾ, ਐਟਲੀਸਟ ਮੇਰੇ ਹਿੱਸੇ ਦਾ। ਬੇਸ਼ੱਕ ਮੈਂ ਦੂਜਿਆਂ ਦੇ ਹਿੱਸੇ ਦਾ ਨਹੀਂ ਕਰ ਸਕਦੀ ਤਾਂ ਆਪਣੇ ਹਿੱਸੇ ਦਾ। ਤਾਂ ਤੁਸੀਂ ਸੋਚੋ, ਆਪਾਂ ਇੱਥੇ ਵੀਹ ਹਜ਼ਾਰ ਬੰਦਾ ਆਪਣੇ ਆਪਣੇ ਹਿੱਸੇ ਦਾ ਕੰਮ ਕਰੀਏ, ਮੈਂ ਕਿਹਾ ਪਿੰਡ ਦੇ ਕੰਮ ਵੀ ਸੌਰ ਜਾਣੇ ਨਾਲ ਦੀ ਨਾਲ ਹੀ। Hallelujah, hallelujah. ਤਾਂ ਹਰ ਕੋਈ ਆਪਣੀ ਚੇਅਰ ਨੂੰ ਚੱਕ ਕੇ ਸਹੀ ਸਥਾਨ ਤੇ ਰੱਖੇ, ਆਪਣੀ ਜਗ੍ਹਾ ਨੂੰ ਸਾਫ਼ ਰੱਖੇ। ਅਗਰ ਤੁਹਾਡਾ ਬੱਚਾ ਚਿਪਸ ਖਾ ਕੇ ਦਰੀ ਦੇ ਹੇਠ ਪੇਪਰ ਨਹੀਂ ਦੇ ਰਿਹਾ ਤੇ ਦੂਜੇ ਦਾ ਖਾ ਕੇ ਦੇ ਰਿਹਾ, ਤੇ ਦੇਖ ਕੇ ਸਮਾਈਲ ਪਾਸ ਕਰਕੇ ਮੂੰਹ ਸਿੱਧਾ ਨਾ ਕਰੋ। ਉਹਨੂੰ ਕਹੋ ਕਿ ਭੈਣ, ਤੂੰ ਇਹ ਵਾਲਾ ਪੇਪਰ ਚੱਕ ਕੇ ਦਰੀ ਦੇ ਹੇਠੋਂ ਹਨਾ ਆਪਣੇ ਝੋਲੇ 'ਚ ਪਾ ਲਾ, ਪਰਸ 'ਚ ਪਾ ਲਾ, ਕੀੜੀਆਂ ਚੜਨਗੀਆਂ ਦਰੀ ਨੂੰ, ਅਗਲੀ ਵਾਰੀ ਇਹ ਕੀੜੀਆਂ ਤੈਨੂੰ ਹੀ ਲੜਨੀਆਂ ਆ। ਕਿਉਂਕਿ ਯੂਨੀਵਰਸ ਦਾ ਇੱਕ ਲਾਅ ਆ ਕਿ ਤੁਹਾਨੂੰ ਰਿਵਰਸ ਮਿਲਦਾ ਆ ਸਾਰਾ ਕੁਝ। ਤੁਹਾਨੂੰ ਜੋ ਤੁਸੀਂ ਦਿੰਨੇ ਆ, ਉਹ ਵਾਪਸ ਤੁਹਾਨੂੰ ਮਿਲਦਾ ਜ਼ਰੂਰ ਆ। ਗਾਲ ਕੱਢ ਕੇ ਵੇਖ ਲਓ, ਮਿਲੂਗੀ ਕਿ ਨਹੀਂ ਮਿਲੂਗੀ ਵਾਪਸ? ਕਿਸੇ ਨੂੰ ਇੱਜ਼ਤ ਦੇ ਕੇ ਦੇਖ ਲਓ ਤਾਂ ਇੱਜ਼ਤ ਵੀ ਵਾਪਸ ਮਿਲੇਗੀ। ਪਿਆਰ ਦੇ ਕੇ ਦੇਖੋ, ਤੁਸੀਂ ਜਾਨਵਰ ਨੂੰ ਵੀ ਪਿਆਰ ਕਰੋਗੇ ਤਾਂ ਜਾਨਵਰ ਵੀ ਤੁਹਾਨੂੰ ਪਿਆਰ ਕਰੇਗਾ। ਤੁਸੀਂ ਕਿਸੇ ਦੀ ਇੱਜ਼ਤ ਕਰੋਗੇ, ਉਹ ਤੁਹਾਡੀ ਇੱਜ਼ਤ ਕਰੇਗਾ। ਤੁਸੀਂ ਕੱਪੜੇ ਨੂੰ ਸੰਭਾਲ ਕੇ ਰੱਖੋਗੇ, ਕੱਪੜਾ ਤੁਹਾਡਾ ਟੌਰ ਬਣਾ ਦੂਗਾ, ਤੁਹਾਨੂੰ ਰਿਵਰਸ ਮਿਲਦਾ ਆ। ਤੇ ਤੁਸੀਂ ਚਰਚ ਦੀਆਂ ਦਰੀਆਂ ਤੇ ਕੀੜੀਆਂ ਜਮ੍ਹਾਂ ਕਰੋਗੇ ਤੇ ਉਹ ਕੀੜੀਆਂ ਤੁਹਾਡੇ ਹੀ ਲੜਨਗੀਆਂ। ਹਾਂ, ਤੁਸੀਂ ਚਰਚ ਦੀਆਂ ਕੁਰਸੀਆਂ ਨੂੰ ਸੁੱਟ ਕੇ ਇਹਨਾਂ ਦੀਆਂ ਲੱਤਾਂ ਤੋੜੋਗੇ ਤੇ ਘਰੇ ਜਾ ਕੇ ਕਹੋਗੇ ਪਤਾ ਨਹੀਂ ਸਾਰੀਆਂ ਚੀਜ਼ਾਂ ਨੂੰ ਸੇਂਕ ਕਿੱਥੋਂ ਲੱਗੀ ਜਾਂਦੀ ਆ। ਤੇ ਪਤਾ ਕਿੱਦਾਂ ਨਹੀਂ ਆ ਤੁਹਾਨੂੰ? ਸਭ ਪਤਾ ਆ। ਇਹ ਇਨਸਟੈਂਟ ਕਰਮਾ ਜਿਹਨੂੰ ਲੋਕੀ ਕਹਿ ਦਿੰਦੇ ਆ, ਉਸੇ ਵੇਲੇ ਕੀਤੇ ਦਾ ਫਲ ਉਹ ਜ਼ਰੂਰ ਮਿਲਣਾ ਹੈ। ਔਰ ਜਿੰਨੀ ਵਫਾਦਾਰੀ ਤੁਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਦਿਖਾਓਗੇ, ਹਜ਼ਾਰ ਗੁਣਾ ਪਰਮੇਸ਼ਵਰ ਦੀ ਵਫਾਦਾਰੀ ਨੂੰ ਤੁਸੀਂ ਆਪਣੇ ਘਰ ਵਿੱਚ ਦੇਖੋਗੇ। ਹਾਲੇਲੂਇਆ। ਇਸ ਲਈ ਅੱਜ ਦਾ ਅੱਜ ਇੱਥੇ ਹੀ ਨਾ ਰਹਿ ਜਾਵੇ, ਛੱਡ ਕੇ ਨਾ ਜਾਇਓ, ਅੱਜ ਵਾਲਾ ਲੈ ਜਿਓ। ਬਾਹਲਾ ਭਾਰਾ ਨਹੀਂ ਆ ਕੋਈ, ਇਹਦਾ ਸਾਈਡ ਇਫੈਕਟ ਨਹੀਂ ਹੋਣਾ, ਇਹਦਾ ਤੁਹਾਨੂੰ ਚੰਗਾ ਹੀ ਨਤੀਜਾ ਮਿਲਣਾ ਹੈ। ਇਹਨੂੰ ਸਿਰਫ ਤੇ ਸਿਰਫ ਚਰਚ ਕਮੇਟੀ ਦੀ ਪ੍ਰਾਪਰਟੀ ਨਾ ਸਮਝੋ। ਇੱਥੇ ਦੀ ਕਿਸੇ ਵੀ ਚੀਜ਼ ਦੀ ਜ਼ਿੰਮੇਵਾਰੀ ਇਹ ਨਾ ਸਮਝੋ ਕਿ ਚਰਚ ਦੀ ਆ। ਤੁਹਾਨੂੰ ਪਤਾ ਚਰਚ ਚਰਚ ਦਾ ਮਤਲਬ ਕੀ ਹੈ? ਜਿੱਥੇ ਤੁਸੀਂ ਬੈਠੇ ਆ, ਇਹ ਚਰਚ ਨਹੀਂ ਆ। ਫॉर your kind information, ਜਿੱਥੇ ਤੁਸੀਂ ਬੈਠੇ ਆ ਇਹ ਚਰਚ ਨਹੀਂ ਆ।
ਇਹ ਤਾਂ ਹੈਕਲ ਆ, ਇਹ ਤਾਂ ਆਤਮਿਕ ਸਕੂਲ ਆ। ਚਰਚ ਦਾ ਮਤਲਬ ਆ ਕਲੀਸਿਆ, ਮਸੀਹ ਦੀ ਸਿੱਖਿਆ ਨੂੰ ਮੰਨਣ ਵਾਲੇ ਲੋਕਾਂ ਦਾ ਝੁੰਡ। ਤੁਸੀਂ ਚਰਚ ਆ। ਤੁਸੀਂ ਉੱਠ ਕੇ ਉਸ ਖੇਤ ਵਿੱਚ ਬੈਠ ਜਾਓਗੇ ਤੇ ਤੁਸੀਂ ਕਹੋਗੇ ਇੱਧਰ ਚਰਚ ਆ, ਨੋ, ਇੱਧਰ ਫਿਰ ਸ਼ੈੱਡ ਆ। ਚਰਚ ਕਿੱਥੇ ਆ? ਨਾਲ ਦੇ ਖੇਤ ਦੇ ਵਿੱਚ ਜਿੱਥੇ ਤੁਸੀਂ ਬੈਠੇ ਆ ਉੱਥੇ ਚਰਚ ਆ। ਤੁਸੀਂ ਚਰਚ ਆ, ਅਸੀਂ ਸਭ ਮਿਲ ਕੇ ਚਰਚ ਆ। ਬਾਡੀ ਆਫ ਕ੍ਰਾਈਸਟ ਚਰਚ ਆ, ਮਸੀਹ ਦੀ ਦੇਹ ਕਲੀਸਿਆ ਆ। ਹਾਲੇਲੂਇਆ। ਅਸੀਂ ਜ਼ਿੰਮੇਵਾਰ ਬਣਨਾ ਆ ਹੁਣ ਤੋਂ। ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਘਰ ਦੀ ਕੋਈ ਵੀ ਚੀਜ਼ ਖਰਾਬ ਨਾ ਹੋਵੇ, ਤੁਸੀਂ ਉਹ ਥਾਂ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਉੱਥੇ ਦੀ ਦੇਖ ਰੇਖ ਕਰਨੀ ਸ਼ੁਰੂ ਕਰ ਦਿਓ। ਤੁਹਾਡੇ ਘਰ ਦੇ ਵਿੱਚ ਫਰਿਸ਼ਤਿਆਂ ਨੇ ਦੇਖ ਰੇਖ ਕਰਨੀ ਸ਼ੁਰੂ ਕਰ ਦੇਣੀ ਹੈ। ਹਾਲੇਲੂਇਆ। ਤੁਸੀਂ ਇੱਥੇ ਸੇਵਾ ਕਰਨੀ ਸ਼ੁਰੂ ਕਰੋ, ਤੁਹਾਡੇ ਘਰ ਦੇ ਕੰਮ ਫਰਿਸ਼ਤਿਆਂ ਨੇ ਕਰਨੇ ਸ਼ੁਰੂ ਕਰ ਦੇਣੇ ਆ। ਤੁਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਵੋ, ਪਰਮੇਸ਼ਵਰ ਨੇ ਤੁਹਾਡੇ ਧੀਆਂ ਪੁੱਤਰਾਂ ਨੂੰ ਤੁਹਾਡੇ ਪ੍ਰਤੀ ਵਫਾਦਾਰ ਬਣਾ ਦੇਣਾ ਹੈ। ਤੁਸੀਂ ਪਰਮੇਸ਼ਵਰ ਦੇ ਨਾਲ ਪ੍ਰੇਮ ਕਰੋ, ਪ੍ਰਭੂ ਦੇ ਦੇ ਲੋਕਾਂ ਦੇ ਨਾਲ ਪ੍ਰੇਮ ਕਰੋ, ਪ੍ਰਭੂ ਨੇ ਤੁਹਾਡੇ ਘਰ ਦੇ ਕਲੇਸ਼ ਨੂੰ ਖਤਮ ਕਰਕੇ ਆਪਸ ਵਿੱਚ ਪ੍ਰੇਮ ਪੈਦਾ ਕਰ ਦੇਣਾ ਹੈ।